ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤਰੀਕ ਇੱਕੀ ਅਗਸਤ ਦੋ ਹਜ਼ਾਰ ਪੱਚੀ ਨੂੰ ਫੋਨ ਦੇ ਉੱਤੇ ਮੈਂ ਗੂਗਲ ਦੇ ਵਿੱਚ ਜਾ ਕੇ ਇੱਕ ਖਬਰ ਪੜ੍ਹੀ ਕਿ ਜ਼ਿਲ੍ਹਾ ਸੰਗਰੂਰ ਦੇ ਉੱਪਲੀ ਪਿੰਡ ਦੇ ਵਿੱਚ ਪਿੰਡ ਵਾਲਿਆਂ ਨੇ ਬੋਰਡ ਲਾ ਦਿੱਤੇ ਕਿ ਪਿੰਡ ਦੀਆਂ ਦੁਕਾਨਾਂ ਦੇ ਉੱਤੇ ਐਨਰਜੀ ਡਰਿੰਕਸ, ਜਿੱਦਾਂ ਕਿ ਇੱਕ ਦੋ ਦੇ ਨਾਮ ਮੈਨੂੰ ਪਤਾ, ਮੈਨੂੰ ਵੀ ਨਹੀਂ ਪਤਾ ਜ਼ਿਆਦਾ ਕਿਉਂਕਿ ਮੈਂ ਖੁਦ ਹੀ ਨਹੀਂ ਖਾਂਦਾ ਪੀਂਦਾ ਇਹੋ ਜਿਹੀਆਂ ਚੀਜ਼ਾਂ। ਇੱਕ ਰੈੱਡ ਬੁੱਲ ਹੈ ਅਤੇ ਇੱਕ ਸਟਿੰਗ। ਅਤੇ ਮੈਨੂੰ ਇੱਕ ਸਮਝ ਨਹੀਂ ਆਈ, ਸਿਰਫ ਕੀ ਇਹ ਇੱਕ ਪਿੰਡ ਦਾ ਮਸਲਾ ਹੈ? ਕੀ ਇਹ ਸਰਕਾਰਾਂ ਦੇ ਮਸਲੇ ਨਹੀਂ ਹਨ? ਕੀ ਅਸੀਂ ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ ਸਿਰਫ ਅਗਰ ਇੱਕ ਪਿੰਡ ਇਹਨਾਂ ਚੀਜ਼ਾਂ ਦਾ ਬਾਈਕਾਟ ਕਰ ਦੇਗਾ ਤਾਂ ਕੀ ਸਾਡੇ ਪੰਜਾਬ ਦੀ ਨੌਜਵਾਨੀ ਬਚ ਜੇਗੀ? ਉਹ ਤਾਂ ਦੂਜੇ ਪਿੰਡ ਜਾ ਕੇ ਪੀ ਲੈਣਗੇ, ਸਭ ਕੁਛ ਸਾਧਨ ਨੇ। ਇਹ ਕਿਹੜਾ ਦੂਜੇ ਪਿੰਡ ਦੇ ਵਿੱਚ ਇੱਦਾਂ ਕਿ ਕੋਈ ਵੀਜ਼ਾ ਲੈ ਕੇ ਜਾਣਾ ਪੈਂਦਾ ਵੀ ਉੱਥੋਂ ਜਾ ਕੇ ਬੰਦਾ ਖਰੀਦ ਨਹੀਂ ਲੈ ਕੇ ਆ ਕੇ ਪੀ ਨਹੀਂ ਸਕਦਾ। ਸੋ ਮੇਰਾ ਕਹਿਣ ਦਾ ਭਾਵ ਹੈ ਜੀ, ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹਨਾਂ ਚੀਜ਼ਾਂ ਦੀ ਉਤਪਾਦ ਦੇ ਉੱਤੇ ਹੀ ਪਾਬੰਦੀ ਲੱਗ ਜਾਣੀ ਚਾਹੀਦੀ ਹੈ। ਜੇ ਇਹ ਚੀਜ਼ਾਂ ਉਤਪਾਦ ਨਹੀਂ ਹੋਣਗੀਆਂ ਤਾਂ ਆਉਣਗੀਆਂ ਹੀ ਨਹੀਂ ਦੁਕਾਨਾਂ 'ਤੇ ਵਿਕਣ ਵਾਸਤੇ। ਸਿਰਫ ਦੁਕਾਨਦਾਰਾਂ ਨੇ ਮੰਨ ਲਓ ਲਿਆ ਕੇ ਵੇਚਤੀ, ਕਿਉਂਕਿ ਲੋਕ ਉਹਨਾਂ ਕੋਲੋਂ ਡਿਮਾਂਡ ਕਰਦੇ ਨੇ ਇਹਨਾਂ ਚੀਜ਼ਾਂ ਦੇ, ਉਹ ਤਾਂ ਲਿਆ ਕੇ ਵੇਚਦੇ ਨੇ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਸਿਰਫ ਇੱਕ ਇਹ ਚੀਜ਼ ਨਹੀਂ ਹੈ ਸਾਡੇ ਪੰਜਾਬ ਦੇ ਵਿੱਚ ਸਾਡੀ ਜਿਹੜੀ ਨੌਜਵਾਨੀ ਦਾ ਘਾਣ ਹੋ ਰਿਹਾ, ਉਹਦੀਆਂ ਹੋਰ ਵੀ ਕਈ ਚੀਜ਼ਾਂ ਨੇ ਜੀ। ਮੇਨ ਚੀਜ਼ ਹੈ ਜੀ ਸ਼ਰਾਬ, ਜੋ ਕਿ ਮੈਂ ਬਚਪਨ ਤੋਂ ਦੇਖਦਾ ਹੀ ਆ ਰਿਹਾ, ਸਰਕਾਰ ਨੇ ਇਹਨਾਂ ਚੀਜ਼ਾਂ ਦੇ ਠੇਕੇ ਖੋਲ੍ਹ ਰੱਖੇ ਨੇ, ਲੋਕ ਜਾਂਦੇ ਨੇ। ਮੈਂ ਪਿੰਡਾਂ ਪਿੰਡਾਂ ਦੇ ਵਿੱਚ ਵੀ ਦੇਖਿਆ ਵੀ ਹਰ ਪਿੰਡ ਦੇ ਵਿੱਚ ਠੇਕਾ ਖੁੱਲ੍ਹਿਆ। ਤੰਬਾਕੂ, ਬੀੜੀ, ਸਿਗਰਟ। ਅਗਰ ਅਸੀਂ ਇੱਕ ਪਿੰਡ ਦੀ ਨਹੀਂ, ਅਗਰ ਅਸੀਂ ਇਹ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਇਹ ਪਹਿਲੀ ਤਾਂ ਗੱਲ ਹੈ ਉਤਪਾਦਨ ਬੰਦ ਹੋਣਾ ਚਾਹੀਦਾ। ਅਗਰ ਸਰਕਾਰ ਚਾਹੁੰਦੀ ਹੈ ਤਾਂ, ਮੇਰੀ ਗੱਲ ਸ਼ਾਇਦ ਕੌੜੀ ਲੱਗਣੀ ਹੈ ਕਿਉਂਕਿ ਸਰਕਾਰਾਂ ਤਾਂ ਚਾਹੁੰਦੀਆਂ ਹੀ ਨਹੀਂ। ਕਿੰਨੇ ਤਰ੍ਹਾਂ ਦੇ ਨਸ਼ੇ ਆ, ਜਿਵੇਂ ਅੱਜ ਕੱਲ੍ਹ ਇੱਕ ਚਿੱਟੇ ਦੀ ਬੜੀ ਚਰਚਾ ਹੈ, ਕਿੰਨੇ ਮਾਵਾਂ ਦੇ ਪੁੱਤ ਨੂੰ ਖਾ ਕੇ, ਟੀਕੇ ਲਾ ਕੇ ਮਰੀ ਜਾਂਦੇ ਨੇ ਰੋਜ਼। ਰਾਜਨੀਤਿਕ ਲੋਕ ਆਪਣੀਆਂ ਰੋਟੀਆਂ ਸੇਕ ਲੈਂਦੇ ਨੇ, ਜਿਨ੍ਹਾਂ ਦੇ ਪੁੱਤ ਮਰ ਗਏ ਉਹਨਾਂ ਦੇ ਮਰ ਗਏ।
ਦੂਜੀਆਂ ਚੀਜ਼ਾਂ ਮੈਂ ਦੇਖਦਾ, ਜਿਹੜੀ ਪਤੰਗ ਵਾਲੀ ਡੋਰ ਹੁੰਦੀ ਹੈ, ਬੜਾ ਰੌਲਾ ਪੈਂਦਾ ਜਦੋਂ ਪਤੰਗਾਂ ਦਾ ਸੀਜ਼ਨ ਜਿਹਾ ਚੱਲਦਾ ਹੁੰਦਾ, ਕਿਹੜੇ ਟਾਈਮ 'ਤੇ, ਮੇਰੇ ਖਿਆਲ ਹੈ ਬਸੰਤ ਪੰਚਮੀ ਦੇ ਆਸ ਪਾਸ ਹੈ ਨਾ, ਉਹ ਦਸ ਪੰਦਰਾਂ ਦਿਨ ਬੜਾ ਲੋਕਾਂ ਦੇ ਵਿੱਚ ਚਰਚੇ ਦਾ ਵਿਸ਼ਾ ਬਣ ਜਾਂਦਾ ਜੀ, ਚਾਈਨੀਜ਼ ਡੋਰ ਨੂੰ ਵੇਚੋ ਨਾ ਜੀ। ਪਿੰਡਾਂ ਦੇ ਵਿੱਚ ਜਾ ਕੇ ਜਾਂ ਛੋਟੇ ਮੋਟੇ ਦੁਕਾਨਦਾਰਾਂ 'ਤੇ ਜਾ ਕੇ ਜਿਹੜਾ ਡਿਪਾਰਟਮੈਂਟ ਆ ਆਪਣੀ ਖਾਨਾ ਪੂਰਤੀ ਕਰਨ ਵਾਸਤੇ ਕਿਤੋਂ ਦਸ ਗੱਟੇ ਫੜ ਲਏ, ਕਿਤੋਂ ਪੰਦਰਾਂ ਫੜ ਲਏ। ਤੋ ਕੀ ਇਹ ਮੈਂ ਬਹੁਤ ਵਾਰ ਮੀਡੀਆ 'ਤੇ ਲਿਖਿਆ ਵੀ ਆ, ਹੋ ਸਕਦਾ ਕੋਈ ਪੜ੍ਹਦਾ ਹੈ ਜਾਂ ਨਹੀਂ ਪੜ੍ਹਦਾ ਮੇਰੇ ਕਮੈਂਟ, ਉਹ ਇੱਕ ਵੱਖਰਾ ਵਿਸ਼ਾ। ਅੱਜ ਮੈਂ ਵੈਸੇ ਬੈਠੇ ਬੈਠੇ ਮੇਰੇ ਦਿਮਾਗ 'ਚ ਆਇਆ ਕਿ ਨਹੀਂ, ਇਹ ਚੀਜ਼ ਮੈਨੂੰ ਕਹਿ ਦੇਣੀ ਚਾਹੀਦੀ ਹੈ। ਕਿਸੇ ਨੂੰ ਚੰਗੀ ਲੱਗਦੀ ਹੈ, ਕਿਸੇ ਨੂੰ ਬੁਰੀ ਵੀ ਲੱਗੇਗੀ। ਸੋ ਜਿਹੜੀ ਪਤੰਗ ਵਾਲੀ ਡੋਰ ਹੈ, ਉਹਦਾ ਵੀ ਉਹ ਚੀਜ਼ਾਂ ਜਿੱਥੋਂ ਇਹ ਆਉਂਦੀਆਂ ਨੇ, ਲੋਕ ਕਹਿੰਦੇ ਜੀ ਚਾਈਨਾ ਤੋਂ ਆਉਂਦਾ। ਇੱਕ ਪਿੰਡ ਦਾ ਦੁਕਾਨਦਾਰ ਥੋੜ੍ਹੀ ਚਾਈਨਾ ਤੋਂ ਜਾ ਕੇ ਲੈ ਕੇ ਆਉਂਦਾ। ਤਾਂ ਸਰਕਾਰਾਂ ਇਜਾਜ਼ਤ ਦਿੰਦੀਆਂ ਨੇ ਉਹਨਾਂ ਚੀਜ਼ਾਂ 'ਤੇ, ਉਹਨਾਂ ਨੇ ਠੇਕੇ ਦਿੱਤੇ ਹੋਏ ਨੇ ਵੱਡੀਆਂ ਵੱਡੀਆਂ ਕੰਪਨੀਆਂ ਨੂੰ, ਜਿੱਥੋਂ ਕਿ ਸਾਡਾ ਜਿਹੜੀ ਅਫਸਰਸ਼ਾਹੀ ਕਹਿ ਲਓ, ਸਾਡੇ ਲੀਡਰ ਕਹਿ ਲਓ ਦੇਸ਼ ਦੇ, ਇਹ ਕਮਿਸ਼ਨ ਖਾਂਦੇ ਨੇ। ਇਹ ਸਿੱਧ ਹੋ ਚੁੱਕਿਆ ਆਲਰੇਡੀ, ਸਭ ਨੂੰ ਪਤਾ ਹੈ, ਕੋਈ ਮੰਨੇ ਜਾਂ ਨਾ ਮੰਨੇ। ਕਿਉਂਕਿ ਇੱਕ ਮੁੱਦਾ ਇਹ ਵੀ ਲਾ ਲਓ, ਰਾਜਨੀਤਿਕ ਪਾਰਟੀਆਂ ਜਿੰਨੀਆਂ ਵੀ ਨੇ, ਮੈਂ ਕਿਸੇ ਇੱਕ ਦਾ ਨਾਂ ਨਹੀਂ ਲੈਂਦਾ, ਉਹ ਜਦੋਂ ਜਦੋਂ ਵੀ ਸੱਤਾ ਦੇ ਵਿੱਚ ਆਈਆਂ, ਉਹਨਾਂ ਦੇ ਜਿੰਨੇ ਵੀ ਲੀਡਰ ਅਤੇ ਉਹ ਉਹਨਾਂ ਦੀ ਜਿਹੜੀ ਨਿੱਜੀ ਜਾਇਦਾਦ ਉਹ ਕਿੱਥੋਂ ਤੋਂ ਕਿੱਥੇ ਪਹੁੰਚ ਗਈ। ਜੇ ਉਹਨਾਂ ਦੀ ਇੱਕ ਲੀਡਰ ਹੈ, ਮੰਨ ਲਓ ਮੈਂ ਐਮ ਐਲ ਏ ਦੀ ਸੀਟ 'ਤੇ ਜਿੱਤ, ਹੋ ਸਕਦਾ ਕਿ ਮੈਂ ਆਪਣੇ ਨਾਂ 'ਤੇ ਨਾ ਬਣਵਾਉਂਦਾ ਹੋਵਾਂ ਜਾਇਦਾਦ, ਮੈਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਂ 'ਤੇ ਬਣਾਈ ਜਾਂਦਾ, ਕੋਈ ਆਪਣੇ ਬੇਟੇ ਦੇ ਨਾਂ 'ਤੇ, ਕੋਈ ਬੇਟੀ ਦੇ ਨਾਂ 'ਤੇ, ਕੋਈ ਆਪਣੀ ਪਤਨੀ ਦੇ ਨਾਂ 'ਤੇ, ਕੋਈ ਕਿਸੇ ਦੇ ਨਾਂ 'ਤੇ। ਇੱਥੋਂ ਤੱਕ ਕਿ ਆਪਾਂ ਦੇਖਿਆ ਕਿ ਕੁਛ ਲੋਕ ਤਾਂ ਜਿਹੜੇ ਘਰੇਲੂ ਡਰਾਈਵਰ ਰੱਖੇ ਹੋਏ ਨੇ, ਕੋਈ ਮਾਤੜ ਦਸ ਬਾਰਾਂ ਹਜ਼ਾਰ ਰੁਪਏ ਦੀ ਨੌਕਰੀ ਕਰਦਾ, ਉਹਨਾਂ ਦੇ ਨਾਂ 'ਤੇ ਕਰੋੜਾਂ ਰੁਪਏ ਦੇ ਖਾਤੇ ਖੋਲ੍ਹੇ ਹੋਏ ਨੇ, ਫੈਕਟਰੀਆਂ ਵੱਡੀਆਂ ਵੱਡੀਆਂ ਲਾਈਆਂ ਨੇ। ਸੋ ਇਹੋ ਜਿਹੀਆਂ ਕੁਰੀਤੀਆਂ ਸਾਡੇ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਨੇ। ਇੱਕ ਅਸੀਂ ਜਿਹੜੀ ਗੱਲ ਕਰ ਰਹੇ ਸੀ, ਮੈਂ ਸ਼ੁਰੂ ਕੀਤੀ ਸੀ ਜਿੱਥੋਂ ਕਿ ਸਟਿੰਗ ਦੀ ਜਿਹੜੀ ਆਪਾਂ ਗੱਲ ਕਰ ਲਈਏ, ਐਨਰਜੀ ਡਰਿੰਕਾਂ ਦੀ, ਉਹ ਬੋਰਡ ਲਾ ਤੇ ਪਿੰਡ ਦੇ ਵਿੱਚ ਕਿ ਨਹੀਂ ਜੀ ਇਹ ਵਿਕੇਗਾ ਨਹੀਂ ਦੁਕਾਨਾਂ 'ਤੇ, ਨਾ ਵੇਚੋ ਜੀ, ਨਾ ਵਿਕਣ ਤੋਂ ਬੜੀ ਅੱਛੀ ਗੱਲ ਹੈ। ਪਰ ਇੱਕ ਹੁੰਗਾਰਾ ਇਸ ਚੀਜ਼ ਨੂੰ ਵੀ ਦਿਓ ਕਿ ਇਹ ਜਿੱਥੇ ਉਤਪਾਦ ਹੁੰਦੀਆਂ ਨੇ ਚੀਜ਼ਾਂ, ਉਹਨਾਂ 'ਤੇ ਬੈਨ ਲਾਇਆ ਜਾਵੇ, ਤਾਂ ਹੀ ਸਾਡੇ ਪੰਜਾਬ ਦਾ ਭਲਾ ਹੋਊਗਾ ਜੀ। ਸੋ ਹੋ ਸਕਦਾ ਕਿਸੇ ਵੀਰ ਨੂੰ ਮੇਰੀ ਗੱਲ ਭੈੜੀ ਵੀ ਲੱਗੇ, ਕਈਆਂ ਨੂੰ ਗੱਲ ਮੇਰੀ ਚੰਗੀ ਵੀ ਲੱਗਣੀ ਹੈ। ਸੋ ਮੈਂ ਤਾਂ ਇੰਨੀ ਕੁ ਬੇਨਤੀ ਕਰਨੀ ਹੈ ਮੈਂ ਸਰਕਾਰ ਨੂੰ ਵੀ, ਉਹ ਚਾਹੇ ਕਿਸੇ ਸਟੇਟ ਦੀ ਹੈ ਜਾਂ ਸਾਡੇ ਪੂਰੇ ਮੁਲਕ ਦੀ, ਭਾਰਤ ਦੀ, ਇੰਡੀਆ ਦੀ ਜਿਹੜੀ ਸਰਕਾਰ ਹੈ, ਉਹ ਇਹਨਾਂ ਚੀਜ਼ਾਂ ਨੂੰ ਸੋਚਦੇ ਨਹੀਂ। ਉਹਨਾਂ ਨੇ ਤਾਂ ਆਪਣੇ ਘਰ ਭਰਨ ਤੱਕ ਦਾ ਮਤਲਬ ਰੱਖਿਆ ਹੋਇਆ। ਇਹ ਗੱਲਾਂ ਕੌੜੀਆਂ ਤਾਂ ਜ਼ਰੂਰ ਲੱਗਣਗੀਆਂ, ਮੈਨੂੰ ਵੀ ਪਤਾ। ਚਲੋ ਮੇਰੇ ਮਾਈਂਡ ਦੇ ਵਿੱਚ ਆਇਆ, ਮੈਂ ਕਹਿ ਦਿੱਤਾ ਜੀ। ਫਿਰ ਵੀ ਕਿਸੇ ਨੂੰ ਮੇਰੀ ਗੱਲ ਦਾ ਬੁਰਾ ਲੱਗਿਆ ਹੋਵੇ, ਮੈਂ ਮਾਫੀ ਚਾਹੁੰਦਾ। ਧੰਨਵਾਦ ਸਾਹਿਬ।